ਮੈਂ ਯੂਜ਼ ਕਰਨੀ ਸੀ ਤਦੇ।
ਮੈਂ ਅੱਧਾ ਘੰਟਾ ਆ ਕੇ ਆਪ ਜਾਮ ਖਲਾਇਆ। ਜਦੋਂ ਨੂੰ ਅੰਕਲ ਆਏ, ਜਿੰਨਾਂ ਦੀ ਡਿਊਟੀ ਸੀ, ਜਦੋਂ ਨੂੰ ਉਹ ਆਏ, ਉਦੋਂ ਨੂੰ ਫਿਰ ਆ ਕੇ ਉਹਨਾਂ ਨੇ ਇੱਥੇ ਜਾਮ ਖਲਾਇਆ। ਇੱਥੇ ਆਟੋ ਵਾਲੇ ਵੀ ਆਏ, ਸਵੇਰੇ ਦੇਖਣ ਵਾਲਾ ਹੁੰਦਾ, ਕਿਸੇ ਪਾਸੇ ਦੀ ਲੰਘਣ ਨੂੰ ਸੜਕ ਤੋਂ ਥਾਂ ਨਹੀਂ ਹੁੰਦਾ।
ਆਹ ਦੇਖੋ, ਆਹ ਬੱਸ ਜਾਂਦੀ ਵੀ ਇਹ ਲਾ ਕੇ
ਆਟੋ ਵਾਲੇ ਚਾਰੇ ਪਾਸੇ ਐ ਲਾਈਨਾਂ ਬਣਾਈ ਖੜੇ ਹੁੰਦੇ ਆ। ਇਹ ਸਾਰੇ ਆਟੋ ਸਿਰੇ ਤੋਂ ਲੈ ਕੇ ਸਿਰੇ ਤੱਕ ਜਾਮ ਲੱਗਾ ਹੁੰਦਾ। ਆਟੋ ਵਾਲਿਆਂ ਕਰਕੇ ਵੀ ਇਹ ਜ਼ਿਆਦਾ ਭੀੜ ਕਰਕੇ ਵੀ ਇਹ ਹੋ ਸਕਦਾ। ਮੰਨ ਕੇ ਚਲੋ ਬੱਸ ਦੇ ਬ੍ਰੇਕ ਫੇਲ ਹੋ ਗਏ, ਡਰਾਈਵਰ ਦਾ ਤਾਂ ਕੋਈ ਕਸੂਰ ਨਹੀਂ ਜਦੋਂ ਉਹਦੇ ਬ੍ਰੇਕ ਫੇਲ ਹੋ ਗਏ। ਹੁਣ ਜਿਹੜੀਆਂ ਚੀਜ਼ਾਂ ਵਿਚਾਲੇ ਲੱਗੀਆਂ, ਜੇ ਕਿਤੇ ਜਗ੍ਹਾ ਸਪੇਸ ਹੁੰਦੀ, ਉਹ ਕਿਸੇ ਪਾਸੇ ਦੀ ਹੋਰ ਸੱਟ ਸਕਦਾ ਸੀ। ਜਾਂ ਜਿੱਦਾਂ ਇੱਥੇ ਰੋਟੀ ਵਾਲਾ ਜਾਂ ਕੋਈ ਚਾਹ ਵਾਲਾ ਬਣਾਉਂਦਾ ਸੀਗਾ, ਉਹਨਾਂ ਨਾਲ ਆ ਕੇ ਲੜੇ ਅੰਕਲ, ਉਹਨਾਂ ਨੇ ਚੁਕਾਇਆ ਇੱਥੋਂ ਅੱਡਾ, ਨਹੀਂ ਉਹ ਵੀ ਉਹਨਾਂ ਦੀ ਵੀ ਡੈਥ ਹੋ ਜਾਣੀ ਸੀ। ਜਿਵੇਂ ਚਾਰ ਜਣੇ ਇੱਥੇ ਰੋਟੀ ਬਣਾਉਂਦੇ ਸੀ, ਉਹਨਾਂ ਦੀ ਵੀ ਡੈਥ ਹੋ ਸਕਦੀ ਸੀਗੀ। ਇਹ ਇੱਕ ਸਿਰਫ ਭੀੜ ਭੜੱਕੇ ਕਰਕੇ ਹੋ ਰਿਹਾ ਜੋ ਵੀ ਹੋ ਰਿਹਾ। ਕਿਉਂ ਬੱਸਾਂ ਉਧਰੋਂ ਪੁਲ ਉਤਰਦੀਆਂ, ਪੁਲ ਉਤਰਨ ਕਾਰਨ ਬੱਸ ਦੇ ਬ੍ਰੇਕ ਫੇਲ ਹੋ ਗਏ। ਜਿੰਨੇ ਇੱਥੇ ਆਟੋ ਵਾਲੇ ਆ ਜਾਂ ਹੋਰ ਆ, ਇੱਥੇ ਚਾਰ ਚਾਰ ਪੰਜ ਪੰਜ ਲਾਈਨਾਂ ਬਣਾਈਆਂ ਗਈਆਂ। ਇੱਥੇ ਜਮਾਂ ਕੁਛ ਜਮਾਂ ਰੋਡ ਸਾਫ਼ ਚਾਹੀਦਾ। ਮੁਲਾਜ਼ਮ ਤਾਂ ਆਪਦੀ ਪੂਰੀ ਵਾਹ ਲਾਉਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਸੀਂ ਰੋਜ਼ ਦੇਨੇ, ਅਸੀਂ ਬੱਸਾਂ ਵਾਲੇ ਹੀ ਆ, ਅਸੀਂ ਤੇ ਇੰਚਾਰਜ ਆ ਬਾਹਰ। ਇਹ ਸਾਰੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਪੂਰੀ ਆਪਦੀ ਡਿਊਟੀ ਵਧੀਆ ਨਿਭਾਉਂਦੇ ਆ। ਹਾਂਜੀ,
ਇਹਨਾਂ ਦਾ ਕੋਈ ਸ਼ਿਕਾਇਤ।
ਆ ਸਰ, ਕਿੰਨੇ ਵਜੇ ਐਕਸੀਡੈਂਟ ਹੋਇਆ? ਕਿੰਨੇ ਵਜੇ ਹੋਇਆ?
ਇਹ ਗਿਆਰਾਂ ਵਜੇ ਐਕਸੀਡੈਂਟ ਹੋਇਆ।
ਅੱਛਾ, ਇਹ ਕਿੰਨੇ ਕੁ ਬੰਦੇ?
ਇਹ ਵੀ ਟ੍ਰੈਫਿਕ ਇੰਚਾਰਜ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਆਪਦੀ ਪੂਰੀ।
ਨਹੀਂ ਨਹੀਂ, ਜਿਹੜੀ ਇਹ ਬੱਸ ਨਾਲ ਆਟੋ ਟਕਰਾਇਆ, ਕਿੱਦਾਂ ਟਕਰਾਇਆ?
ਇਹ ਬੱਸ ਆ ਰਹੀ ਸੀ ਉੱਤੋਂ, ਬ੍ਰੇਕ ਫੇਲ ਹੋ ਗਈ ਬੱਸ ਦੀ, ਬ੍ਰੇਕ ਫੇਲ ਹੋ ਗਈ ਬੱਸ ਦੀ।
ਬ੍ਰੇਕ ਫੇਲ ਹੋ ਗਈ।
ਬੱਸ ਦਾ ਉਹਦਾ ਕੀ ਕਸੂਰ, ਜ਼ਿਆਦਾ ਬ੍ਰੇਕ ਹੋ ਗਈ। ਇਸ ਕਰਕੇ ਆ ਰਹੀ ਸੀ ਸਟੀਮਰ ਦੀ ਠੀਕ ਆ ਰਹੀ।
ਤੇ ਥੱਲੇ ਕੀ ਕੀ ਆਇਆ ਉਹਦੇ ਵਿੱਚ?
ਥੱਲੇ ਇਹ ਰਿਕਸ਼ਾ ਆਈਆਂ ਜੀ, ਇੱਕ ਇਹ ਫੱਟੜ ਹੋ ਗਿਆ, ਪੰਜ ਚਾਰ ਬੰਦੇ, ਡਰਾਈਵਰ ਲੱਤਾਂ ਟੁੱਟ ਗਈਆਂ, ਉਹਦੇ ਲੱਤਾਂ ਟੁੱਟ ਗਈਆਂ ਵਿਚਾਰੇ ਦੀਆਂ। ਉਹ ਤਿੰਨ ਚਾਰ ਹੋਰ ਬੰਦੇ ਫੱਟੜ ਹੋਏ, ਕਈ ਬੰਦੇ ਫੱਟੜ ਹੋਏ।
ਕੀ ਲੱਗਦਾ ਜਿਹੜਾ ਮੇਨ ਚੌਂਕ ਬੱਸਾਂ ਜ਼ਿਆਦਾ ਆਉਂਦੀਆਂ ਔਰ ਇਹ ਆਟੋ ਰਿਕਸ਼ਾ
ਆ ਆਟੋ ਆਟੋ ਵਾਲੇ ਵੀ, ਰਿਕਸ਼ਾ ਵਾਲੇ ਵੀ, ਇਹ ਵੀ ਰਿਕਸ਼ਾ ਵਾਲੇ ਬਹੁਤ ਜ਼ਿਆਦਾ ਗਾ- ਜਿੱਥੇ ਵੇਖਦੇ ਸਵਾਰੀ ਰਿਕਸ਼ਾ ਰੋਕ ਦਿੰਦੇ, ਜਿੱਥੇ ਵੇਖਦੇ ਰਿਕਸ਼ਾ ਰੋਕ ਦਿੰਦੇ। ਇੱਕ ਸਵਾਰੀ ਹੋਵੇ ਤਾਂ ਚੱਕ ਲੈਂਦੇ, ਇਸ ਕਰਕੇ ਐਕਸੀਡੈਂਟ ਹੁੰਦੇ ਜ਼ਿਆਦਾ। ਫਿਰ ਵੀ ਬਹੁਤ ਜ਼ਿਆਦਾ ਕੰਟਰੋਲ ਕਰ ਰਿਹਾ ਸਾਡੇ ਸੁਹੇਲ ਜੀ, ਬਹੁਤ ਸਾਨੂੰ ਸਹਿਯੋਗ ਦਿੱਤਾ। ਇਹਨਾਂ ਦੇ ਵਿਚਾਰੇ ਕੋਈ ਗਲਤੀ, ਇਹ ਜਿੰਨਾ ਕੰਟਰੋਲ ਕਰ ਸਕਦੇ ਉਹਨਾਂ ਕਰ ਸਕਦੇ।
ਤੇ ਢਾਬੇ ਰੇੜੀ ਰੇੜੀਆਂ ਬੜੀਆਂ ਰੇੜੀਆਂ ਬੜੀ ਰੇੜੀਆਂ ਬੜੀਆਂ ਲੱਗਦੀਆਂ ਬੜੀ ਜ਼ਿਆਦਾ, ਰੇੜੀਆਂ ਬੜੀ ਕਰਕੇ ਹੋਇਆ ਨਾ, ਰੇੜੀਆਂ ਫੜੀਆਂ ਕਰ ਖਾਂਦੇ ਲੋਕੀ।
ਕੋਈ ਵੀ ਥਾਣੇਦਾਰ ਇੰਨਾ ਕੰਟਰੋਲ ਨਹੀਂ ਕਰ ਸਕਦਾ ਜਿੰਨਾ ਕੋਈ ਇਹ ਕੰਟਰੋਲ ਕਰਦੇ। ਹਾਂਜੀ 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 ਰੇੜੇ ਦੇ ਉੱਪਰ ਲੱਗਦੀਆਂ ਜੀ, ਰੇੜੀਆਂ ਦੇ ਉੱਪਰ ਲੱਗਦੀਆਂ, ਸਾਹ ਥੱਲੇ ਹੋਏ। ਰੇੜੇ ਸਾਰੇ ਉੱਪਰ ਲੱਗਦੇ ਆ। ਪੁਰਾਣੇ ਪੁਰਾਣੇ ਗਰੀਬ ਬੰਦੇ ਕਰੋ, ਹਾਂ, ਪੁਰਾਣੇ ਪੁਰਾਣੇ ਲਾਉਂਦੇ ਆ ਵਿਚਾਰੇ, ਉਹ ਗਰੀਬ ਆਦਮੀ ਰੋਟੀ ਖਾਂਦੇ ਖਾਈ ਜਾਂਦੇ, ਬੰਦ ਹੋਣਾ ਚਾਹੀਦਾ।
ਸਾਰੇ ਬੰਦ ਹੋਣੇ ਚਾਹੀਦੇ, ਇੱਥੇ ਕੁਛ ਨਹੀਂ ਚਾਹੀਦਾ।
ਉਹ ਵਿਚਾਰੇ ਰੋ- ਰੋਟੀ ਖਾਂਦੇ ਆ, ਉੱਪਰ ਚੜੇ, ਕੋਈ ਪ੍ਰੋਬਲਮ ਨਹੀਂ। ਇੰਨਾ ਵੱਡਾ ਕੋਈ ਸਾਨੂੰ ਸ਼ਿਕਾਇਤ ਨਹੀਂ ਹੈਗੀ। ਇਹ ਜਿਹੜੀ ਬੱਸਾਂ ਆਉਂਦੀਆਂ ਇੱਕ ਤੇਜ਼ ਹੀ ਆਉਂਦੀ ਹੈ, ਯਾਨੀ ਕਿ ਉੱਥੇ ਇੱਕ ਪੁਲਿਸ ਵਾਲੇ ਇੱਕ ਬੰਪਰ ਬਣਾਇਆ ਜਾਵੇ, ਜੇ ਟ੍ਰੈਫਿਕ ਦੀ ਬ੍ਰੇਕ ਲੱਗੇ ਤਾਂ ਹੌਲੀ ਬੱਸ ਟੱਪੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ। ਭਰਾ ਭਰਾ।
ਵੱਧ ਤਾਂ ਸਕਦਾ
ਇਹ ਨੰਗਲ ਤੋਂ ਚੱਲੀ ਸੀ ਬੱਸ ਇਹਦੇ ਵਿੱਚ ਸਵਾਰੀਆਂ ਸੀ।
ਜੀ।
ਇਹਨੇ ਲੁਧਿਆਣਾ ਬੱਸ ਸਟੈਂਡ ਤੇ ਆਉਣਾ ਸੀ।
ਥੱਲੇ ਵੀ ਹੈਗੀ ਯਾਰ।
ਹਾਂਜੀ। ਜਦੋਂ ਇਹ ਬੱਸ ਸਟੈਂਡ ਦੇ ਬਾਹਰ ਪੁਲ ਤੋਂ ਉਤਰੀ ਹੈ, ਇਹਨਾਂ ਦੀ ਕੰਪਨੀ ਦੇ ਵਰਕਰਾਂ ਦੇ ਕਹਿਣ ਦੇ ਮੁਤਾਬਕ ਵੀ ਇਹਦੇ ਬੱਸ ਦਾ ਜਿਹੜਾ ਪ੍ਰੈਸ਼ਰ ਪਾਈਪ ਹੈ ਬਰੇਕਾਂ ਵਾਲਾ ਫਟ ਗਿਆ।
ਕਿਆ ਮਤਲਬ ਇਹ ਫੁੱਦੂ ਆ। ਮੇਰੇ ਵੋਟ ਦਾ ਕੰਮ ਹੀ ਨਹੀਂ ਹੈਗਾ।
ਉਸ ਤੋਂ ਬਾਅਦ ਬੱਸ ਬੇਕਾਬੂ ਹੋ ਗਈ।
ਉਹ ਚਾਚੇ ਨੂੰ ਭੇਜ ਦਈਏ, ਚਾਚੇ ਨੀ ਲੱਗਣਾ ਕਵਰ।
ਅੱਗੇ ਆ ਕੇ ਦੋ ਈ ਰਿਕਸ਼ੇ ਖੜੇ ਸੀ, ਇੱਕ ਮੋਟਰਸਾਈਕਲ ਤੇ ਸੀਗੇ ਦੋ ਬੰਦੇ ਜਿਹੜੇ ਜੈਤੋ ਤੋਂ ਫਿਰੋਜ਼ਪੁਰ ਤੋਂ ਆਏ ਸੀ, ਕੋਈ ਐਨ ਓ ਸੀ ਵਗੈਰਾ ਲੈਣੀ ਸੀ ਉਹਨਾਂ ਨੇ।
ਹੈਂ?
ਕੁਝ ਸਵਾਰੀਆਂ ਖੜੀਆਂ ਸੀ ਬੱਸ ਸਟੈਂਡ ਦੇ ਬਾਹਰ, ਉਹ ਇੰਜਰਡ ਹੋਈਆਂ ਨੇ। ਬੱਸ ਬੇਕਾਬੂ ਹੋ ਕੇ ਫੁੱਟਪਾਥ ਕ੍ਰਾਸ ਕਰ ਗਈ ਹੈ। ਬੱਸ ਦਾ ਵੀ ਸ਼ੀਸ਼ਾ ਟੁੱਟਿਆ, ਸਵਾਰੀਆਂ ਦਾ ਨੁਕਸਾਨ ਹੋਇਆ।
ਭੇਜ ਦੂੰਗਾ ਮੈਂ।
ਡਰਾਈਵਰ ਹੈ ਜਿਹੜਾ ਮੌਕੇ ਤੋਂ ਫਰਾਰ ਹੈ, ਉਹਦੀ ਭਾਲ ਜਾਰੀ ਹੈ। ਜਿਹੜੀਆਂ ਸਵਾਰੀਆਂ ਸੀ ਜ਼ਖਮੀ ਹੋਈਆਂ, ਉਹਨਾਂ ਨੂੰ ਇਲਾਜ ਵਾਸਤੇ ਈ ਐਸ ਆਈ ਹਸਪੀਟਲ 'ਚ ਦਾਖਲ ਕਰਾਇਆ।
ਟੋਟਲ ਕਿੰਨੇ ਲੋਕ ਜ਼ਖਮੀ ਨੇ ਜੀ?
ਮੇਨ ਤਾਂ ਜਿਹੜੇ ਨੇ ਪੰਜ ਛੇ ਲੋਕਾਂ ਦੇ ਜ਼ਿਆਦਾ ਸੱਟਾਂ ਨੇ, ਬਾਕੀ ਸੱਟਾਂ ਥੋੜੀਆਂ ਤਾਂ ਹੋਰ ਵੀ ਲੋਕਾਂ ਦੇ ਨੇ। ਜ਼ਿਆਦਾ ਜਿਹੜੇ ਗੰਭੀਰ ਜ਼ਖਮੀ ਨੇ ਉਹ ਪੰਜ ਛੇ।
ਸਰ, ਜਿਹੜੇ ਲੋਕ ਉਰੇ ਫੁੱਟਪਾਥ ਤੇ ਖੜੇ ਸੀਗੇ, ਉਹ ਉਹਨਾਂ ਤੇ ਜ਼ਿਆਦਾ ਲੱਗੀਆਂ ਜੀ?
ਜਿਹੜੇ ਜਿਹੜੀਆਂ ਸਵਾਰੀਆਂ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ, ਜਿਹੜੀਆਂ ਆ ਰਹੀਆਂ ਸੀ ਅੱਗੇ ਅੱਗੇ ਸਵਾਰੀਆਂ, ਇੱਕ ਮੋਟਰਸਾਈਕਲ ਆ ਰਿਹਾ ਸੀ,
ਅੱਛਾ ਜੀ।
ਆਹ ਬਾਈਟਾਂ ਕਰਾਵਾਂ ਤੇਰੀਆਂ ਲੋਕਾਂ ਦੀਆਂ, ਜਿੰਨਾ ਹਾਦਸਾ ਵਾਪਰਿਆ।
ਉਹ ਸਵਾਰੀਆਂ ਲਾਹੁੰਦਾ ਸੀਗਾ, ਕੋਈ ਚੜਾ ਰਿਹਾ ਸੀ, ਉਹਨਾਂ ਦੇ ਸੱਟਾਂ ਨੇ।
ਤੇ ਸਰ, ਜਿਹੜੇ ਕਹਿੰਦੇ ਕਿ
ਦੋ ਤਿੰਨ ਵਾਰੀ ਕਰਨੀਆਂ ਬਹੁਤ ਆ।
ਕਿੱਥੇ ਕਰਨੀ ਲੋਕਾਂ ਦੀ ਕਰ ਲਈ?
ਫੁੱਟਪਾਥ ਤੇ ਵੀ ਕੋਈ ਲੋਕ ਖੜੇ ਹੋਏ ਸੀ, ਉਹ ਕੋਈ ਥੱਲੇ ਆਇਆ ਬੱਸ ਦੇ?
ਇਸ ਜਗ੍ਹਾ ਤੇ ਜਿੱਥੇ ਜਿੱਥੇ ਆਪਾਂ ਖੜੇ ਆ,
ਇੱਕ ਮਿੰਟ ਆ ਯਾਰ।
ਅੱਛਾ।
ਜਿੱਥੇ ਬੱਸ ਚੜੀ ਹੋਈ ਹੈ ਇਸ ਟਾਈਮ ਫੁੱਟਪਾਥ ਦੇ ਉੱਪਰ, ਇੱਥੇ ਵੀ ਸਵਾਰੀਆਂ ਖੜੀਆਂ ਸੀ।
ਲਿਆ ਦੇ ਮੈਨੂੰ ਵੀ ਕਰਨੀ ਆ।
ਜਿਹੜੀਆਂ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹ ਬੱਸ ਦੀ ਵੇਟ ਕਰ ਰਹੇ।
ਅੱਛਾ, ਖੜੀਆਂ ਸੀ ਸਵਾਰੀ। ਕੋਈ ਸਰ ਕੋਈ ਕਿਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਜੇ ਤੱਕ ਅਜੇ ਤੱਕ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ।
ਤੇ ਡਰਾਈਵਰ ਮੌਕੇ ਤੋਂ ਫਰਾਰ ਆ ਜੀ?
ਹੁਣ ਚਾਚਾ।
ਡਰਾਈਵਰ ਮੌਕੇ ਤੋਂ ਫਰਾਰ ਆ ਰਿਹਾ, ਉਹਨੂੰ ਤਲਾਸ਼ ਜਾਰੀ ਹੈ।
ਬੱਸ ਪ੍ਰਾਈਵੇਟ ਹੈ ਜੀ?
ਜੁਝਾਰ ਕੰਪਨੀ।
ਹਜ਼ਾਰ।